ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਮੌਸਮ ਦੀ ਗੱਲ ਕਰਦੇ ਹਾਂ, 30 ਜੂਨ ਰਾਤ ਦੇ ਮੌਸਮ ਦੀ ਕੀ ਅਪਡੇਟ ਹੈ। ਸੋ ਪਹਿਲਾਂ ਗੱਲ ਕਰੀਏ ਆਪਾਂ ਸ਼ਾਮ ਦੇ ਲਗਭਗ 7 ਕੁ ਵਜੇ ਤੋਂ ਬਾਅਦ ਅੱਧੀ ਰਾਤ ਤੱਕ ਦਾ ਮੌਸਮ ਕਿਵੇਂ ਰਹੇਗਾ, ਤਾਂ ਇਹਦੇ ਵਿੱਚ ਆਪਾਂ ਨੂੰ ਪੰਜਾਬ ਦੇ 2-4 ਜ਼ਿਲ੍ਹਿਆਂ ਦੇ ਵਿੱਚ ਮੌਸਮੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ, ਖਾਸ ਤੌਰ ਤੇ ਉੱਤਰੀ ਤੇ ਨਾਲ ਲੱਗਦੇ ਕੁਝ ਉੱਤਰ ਪੱਛਮੀ ਹਿੱਸੇ, ਜਿਹੜੇ ਇਲਾਕੇ ਪਠਾਨਕੋਟ ਦੇ ਹੋ ਗਏ, ਗੁਰਦਾਸਪੁਰ ਦੇ ਜਾਂ ਹੁਸ਼ਿਆਰਪੁਰ ਦੇ ਕੁਝ ਭਾਗ ਇਹਦੇ ਵਿੱਚ ਅੰਮ੍ਰਿਤਸਰ ਦੇ ਤੇ ਬਾਕੀ ਜਲੰਧਰ ਕਪੂਰਥਲਾ ਦਾ ਵੀ ਇਹ ਇਲਾਕਾ ਇਹਦੇ ਵਿੱਚ ਆ ਸਕਦਾ ਹੈ। ਸੋ ਕੁੱਲ ਮਿਲਾ ਕੇ ਮਾਝੇ ਦੇ ਖੇਤਰ, ਕੁਝ ਦੁਆਬੇ ਦੇ ਇਲਾਕੇ ਜਾਂ ਲਗਭਗ ਇਹ ਜਿਹੜਾ ਹਿੱਸਾ ਹੈ, ਸੋ ਇਸ ਇਲਾਕੇ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਕੁਝ ਹਿੱਸਿਆਂ ਵਿੱਚ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਗਰਜ ਚਮਕ ਨਾਲ ਮੀਂਹ ਦਾ ਮਾਹੌਲ ਵੀ ਦੇਖਣ ਨੂੰ ਮਿਲ ਸਕਦਾ ਹੈ। ਜ਼ਿਆਦਾਤਰ ਆਸਾਰ ਹੋਣਗੇ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੇ ਇਲਾਕੇ, ਜਿਵੇਂ ਮੁਕੇਰੀਆਂ, ਦਸੂਹਾ, ਟਾਂਡਾ ਲਗਭਗ ਦੇ ਇਲਾਕੇ। ਬਾਕੀ ਗੁਰਦਾਸਪੁਰ ਤੋਂ ਬਾਅਦ ਅੰਮ੍ਰਿਤਸਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਦੇ ਇਲਾਕੇ ਵੀ ਇਹਦੇ ਵਿੱਚ ਸ਼ਾਮਲ ਹੋਣ ਦੀ ਸੰਭਾਵਨਾ ਹੈ। ਸੋ ਇਹਨਾਂ ਖੇਤਰਾਂ ਦੇ ਵਿੱਚ ਜ਼ਿਆਦਾ ਆਸਾਰ ਨੇ ਕਿ ਇਹ ਸਿਸਟਮ ਜਾਂ ਬੱਦਲ ਦਾ ਪ੍ਰਭਾਵ ਜ਼ਿਆਦਾ ਰਹੇਗਾ ਅਤੇ ਉਸ ਤੋਂ ਬਾਅਦ ਜੇਕਰ ਇਹ ਬੱਦਲੀ ਸਿਸਟਮ ਜਿਹੜਾ ਤਕੜੇ ਰੂਪ ਨਾਲ ਅੱਗੇ ਵੱਧਦਾ ਹੈ ਤਾਂ ਆਪਾਂ ਨੂੰ ਤਰਨਤਾਰਨ ਸਾਹਿਬ ਤੋਂ ਲੈ ਕੇ ਫਿਰੋਜ਼ਪੁਰ, ਮੋਗਾ ਜ਼ਿਲ੍ਹਾ, ਲੁਧਿਆਣਾ ਤੋਂ ਲੈ ਕੇ ਨਵਾਂ ਸ਼ਹਿਰ, ਗੜ੍ਹਸ਼ੰਕਰ ਰਾਹੋਂ ਦੇ ਆਸ-ਪਾਸ ਨੰਗਲ, ਅਨੰਦਪੁਰ ਸਾਹਿਬ ਅਤੇ ਕੁਝ ਭਾਗ ਇਹਦੇ ਵਿੱਚ ਚੰਡੀਗੜ੍ਹ, ਮੋਹਾਲੀ ਸਾਈਡ ਦੇ, ਫਤਿਹਗੜ੍ਹ ਸਾਹਿਬ ਦੇ ਆ ਸਕਦੇ ਨੇ। ਸੋ ਇਹਨਾਂ ਭਾਗਾਂ ਵਿੱਚ ਹਲਚਲ ਹੋ ਸਕਦੀ ਹੈ, ਪਰ ਚਾਂਸ ਇਹਨਾਂ ਭਾਗਾਂ ਵਿੱਚ ਘੱਟ ਨੇ। ਅਤੇ ਅੱਧੀ ਰਾਤ ਤੱਕ ਮੇਨ ਤੌਰ 'ਤੇ ਮੌਸਮ ਇਹਨਾਂ ਭਾਗਾਂ ਵਿੱਚ ਹੀ ਬਦਲਿਆ ਦੇਖਣ ਨੂੰ ਮਿਲੂ। ਬਾਕੀ ਅੱਧੀ ਰਾਤ ਤੋਂ ਬਾਅਦ ਪੰਜਾਬ ਦਾ ਜੋ ਪੂਰਬੀ ਹਿੱਸਾ ਹੈ, ਲਗਭਗ ਇਹ ਇਲਾਕਾ ਹੋ ਗਿਆ ਅਤੇ ਕੁਝ ਦੱਖਣੀ ਹਿੱਸੇ ਹੋ ਗਏ। ਸੋ ਕਹਿਣ ਦਾ ਭਾਵ ਹੈ ਕਿ ਦੱਖਣ ਅਤੇ ਪੂਰਬੀ ਹਿੱਸਿਆਂ ਦੇ ਵਿੱਚ ਬੱਦਲਾਂ ਦੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ ਅਤੇ ਹੋਰ ਵੀ ਬਾਕੀ ਕਈ ਹਿੱਸਿਆਂ ਦੇ ਵਿੱਚ ਕੱਲ੍ਹ ਨੂੰ ਸਵੇਰ ਤੜਕੇ ਸਮੇਂ ਦੇ ਆਸ-ਪਾਸ, ਯਾਨੀ ਤੜਕੇ ਤੋਂ ਸਵੇਰ ਦੇ ਪਹਿਲੇ ਘੰਟਿਆਂ ਦਰਮਿਆਨ ਆਪਾਂ ਨੂੰ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ, ਕਿਣਮਿਣ ਹੋ ਸਕਦੀ ਹੈ, ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ। ਸੋ ਟੁੱਟਵੇਂ ਰੂਪ ਵਿੱਚ ਅਜਿਹੀਆਂ ਮੌਸਮੀ ਕਾਰਵਾਈਆਂ ਹੋਣਗੀਆਂ। ਸਾਰੇ ਪੰਜਾਬ ਦੇ ਵਿੱਚ ਇੱਕੋ ਜਿਹੀ ਮੌਸਮੀ ਹਾਲਾਤ ਨਹੀਂ ਹੋਣਗੇ, ਸਾਰੇ ਭਾਗਾਂ ਵਿੱਚ ਮੀਂਹ ਨਹੀਂ ਹੈ ਅਤੇ ਮੀਂਹ ਜ਼ਿਲ੍ਹੇ ਦੇ ਕੁਝ ਭਾਗਾਂ ਵਿੱਚ ਮੀਂਹ, ਕੁਝ ਭਾਗ ਖੁਸ਼ਕ। ਸੋ ਅਜਿਹੀਆਂ ਟੁੱਟਵੇਂ ਰੂਪ ਵਿੱਚ ਕਾਰਵਾਈਆਂ ਹੋਣ ਦੀ ਸੰਭਾਵਨਾ ਅੱਜ ਰਾਤ ਸਮੇਂ ਅਤੇ ਬਾਕੀ ਕੁਝ ਕੱਲ੍ਹ ਤੜਕੇ ਸਵੇਰ ਦੇ ਆਸ-ਪਾਸ ਸੰਭਾਵਨਾ ਬਣੀ ਹੋਈ ਹੈ। ਅਤੇ ਬਾਕੀ ਰਹਿੰਦੇ ਇਲਾਕੇ ਜਿਵੇਂ ਦੱਖਣ ਪੱਛਮੀ, ਫਾਜ਼ਿਲਕਾ, ਮੁਕਤਸਰ ਸਾਹਿਬ ਜਾਂ ਫਰੀਦਕੋਟ, ਬਠਿੰਡਾ ਹੋ ਗਿਆ, ਇਹ ਇਲਾਕਿਆਂ ਵਿੱਚ ਫਿਲਹਾਲ ਹੁਣ ਦੀ ਅਪਡੇਟ ਮੁਤਾਬਕ ਸੰਭਾਵਨਾ ਘੱਟ ਹੈ ਕਿ ਕੋਈ ਮੀਂਹ ਦੇ ਚਾਂਸ ਹੋਣਗੇ। ਹੋ ਸਕਦਾ ਕਿ ਕੋਈ ਛੋਟੇ ਮੋਟੇ ਬੱਦਲਾਂ ਨਾਲ ਥੋੜ੍ਹੀ ਬਹੁਤ ਕੁਝ ਹਿੱਸਿਆਂ ਵਿੱਚ ਹਲਕੀ ਦਰਮਿਆਨੀ ਮੀਂਹ ਦੇ ਛਿੱਟੇ ਇੱਕ ਦੋ ਹਿੱਸਿਆਂ ਵਿੱਚ ਪੈ ਵੀ ਸਕਦੇ ਨੇ, ਛੋਟੇ ਮੋਟੇ ਪੈਚੀ ਰੂਪ ਵਿੱਚ, ਪਰ ਕੋਈ ਵੱਡਾ ਤਕੜਾ ਸਿਸਟਮ ਇਹਨਾਂ ਇਲਾਕਿਆਂ ਦੇ ਵਿੱਚ ਬਣਨ ਦੀ ਸੰਭਾਵਨਾ ਘੱਟ ਹੈ, ਕਿਉਂਕਿ ਇਹ ਇਲਾਕੇ ਥੋੜ੍ਹੇ ਜਿਹੇ ਖੁਸ਼ਕ ਜ਼ਿਆਦਾ ਬਣੇ ਹੋਏ ਨੇ। ਇਹਨਾਂ ਇਲਾਕਿਆਂ ਦੇ ਵਿੱਚ ਨਮੀ ਬਾਕੀ ਹਿੱਸਿਆਂ ਦੇ ਮੁਕਾਬਲੇ ਪੰਜਾਬ ਦੇ ਥੋੜ੍ਹੀ ਜਿਹੀ ਘੱਟ ਹੈ, ਸੋ ਜਿਹਦੇ ਕਰਕੇ ਗਰਜ ਚਮਕ ਵਾਲੇ ਬੱਦਲ ਇਸ ਇਲਾਕੇ ਵਿੱਚ ਘੱਟ ਬਣਦੇ ਨੇ। ਸੋ ਬਾਕੀ ਅਗਲੀ ਅਪਡੇਟ ਜਿਵੇਂ ਵੀ ਮਿਲਦੀ ਹੈ, ਕੱਲ੍ਹ ਸਵੇਰ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਸੋ ਉਦੋਂ ਤੱਕ ਲਈ ਚੈਨਲ Punjab Weather ਨਾਲ ਬਣੇ ਰਹੋ। ਇਜਾਜ਼ਤ ਦਿਓ, ਧੰਨਵਾਦ ਜੀ।